ਸਭ ਤੋਂ ਪਹਿਲਾਂ ਜਿਹੜਾ ਮੰਗਤਾ ਹੈ ਨਾ, ਭਾਵੇਂ ਉਹਦੇ ਅੰਦਰ ਹਉਮੈ ਕਿਤੇ ਹੋਵੇ, ਕਈ ਤਰ੍ਹਾਂ ਦੀ ਬਿਰਤੀ ਹੋਵੇਗੀ, ਪਰ ਇੱਕ ਗੁਣ ਰੱਬ ਨੇ ਮੰਗਤੇ ਨੂੰ ਵੀ ਦੇ ਦਿੱਤਾ ਹੈ, ਜਦੋਂ ਮੰਗਣ ਜਾਂਦਾ ਹੈ ਤੇ ਆਪਣਾ ਆਪ ਮਿਟਾ ਕੇ ਮੰਗਣ ਜਾਂਦਾ ਹੈ, ਕਿਉਂਕਿ ਆਪਣਾ ਮਾਰਨ ਤੋਂ ਬਿਨਾਂ ਮੰਗੀ ਨਹੀਂ ਜਾਂਦਾ ਜੀ। ਮੰਗਣ ਗਏ ਬੰਦੇ ਨੂੰ ਆਪਣਾ ਆਪ ਮਿਟਾਉਣਾ ਪੈਂਦਾ। ਤੇ ਮੰਗਤੇ ਦੀ ਖੂਬੀ ਇਹ ਵੇ, ਚਲੋ ਇੱਥੇ ਤਾਂ ਮੰਗਤੇ ਸਿਰਫ ਚੌਂਕ 'ਚ ਖਲੋਤੇ ਨੇ ਨਾ ਵੀ ਸਾਡੀ ਹੈਲਪ ਕਰੋ, ਮੰਗਤੇ ਵੀ ਪੜ੍ਹਨ ਵਾਲੇ ਨੇ ਤੇ ਦੇਣ ਵਾਲੇ ਵੀ ਪੜ੍ਹੇ ਲਿਖੇ ਆ। ਹੁਣ ਉੱਥੇ ਤਾਂ ਫਿਰ ਮੰਗਤੇ ਵੀ ਉਹੋ ਜਿਹੇ ਨੇ, ਦੇਣ ਵਾਲੇ ਵੀ ਅੱਗੋਂ ਜ਼ੁਬਾਨ ਨਾਲ ਉਸ ਤਰ੍ਹਾਂ ਹੀ ਬੋਲਦੇ ਨਹੀਂ। ਕਿਸੇ ਦੇਣਾ, ਬਸ ਚੌਂਕ 'ਚ ਖਲੋਤੇ ਨੂੰ ਵੇਖ ਕੇ ਅੱਗੇ ਗੱਡੀ ਲੈ ਜਾਂਗੇ ਨਾ, ਆਪਾਂ ਕਬੋਲ ਤੇ ਨਹੀਂ ਬੋਲਾਂਗੇ। ਤੇ ਉਹਨੇ ਕਿਹੜੇ ਗੱਡੀ ਰੋਕ ਕੇ ਕਹਿਣਾ, ਉੱਥੇ ਤਾਂ ਵਿਚਾਰੇ ਦਰਵਾਜ਼ਾ ਵੀ ਖੜਕਾਉਂਦੇ ਆ, ਸ਼ੀਸ਼ਾ ਵੀ ਖੜਕਾਉਂਦੇ ਆ ਵੀ ਕੋਈ ਦੇ ਜਾ। ਪਰ ਵੇਖੋ ਤੁਸੀਂ, ਜਦੋਂ ਮੰਗਤਾ ਮੰਗਤ ਜਾਂਦਾ ਹੈ, ਉਹਦੇ ਵਿੱਚ ਵੀ ਰੱਬ ਨੇ ਗੁਣ ਪਾਇਆ ਵੀ ਮੰਗਿਆ ਵੀ ਮੈਂ ਇਹਨੂੰ ਮਾਰ ਕੇ, ਮਾਰਨ ਤੋਂ ਬਿਨਾਂ ਮੰਗਿਆ ਨਹੀਂ ਜਾਂਦਾ। ਉਹ ਮੰਗਣ ਜਾਂਦਾ, ਆਵਾਜ਼ ਦਿੰਦਾ। ਪਹਿਲੀ ਗੱਲ ਤਾਂ ਮੰਗਤੇ ਦੀ ਪਹਿਚਾਣ ਕੁੱਤੇ ਨੂੰ ਬੜੀ ਹੈ। ਪਿੰਡ 'ਚ ਆਮ ਪ੍ਰਾਹੁਣਾ ਕੋਈ ਜਾਏ, ਕੁੱਤਾ ਨਹੀਂ ਪੈਂਦਾ ਜੀ, ਤਜਰਬਾ ਕਰਿਓ। ਆ ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਆ, ਉਹ ਵੀ ਕੁਝ ਨਹੀਂ ਕਹਿੰਦੇ ਉੱਥੇ। ਪ੍ਰਾਹੁਣਾ ਜਾਏ, ਆਮ ਬੰਦਾ ਕੋਈ ਜਾਏ, ਪਰ ਪਤਾ ਨਹੀਂ ਕੁੱਤੇ ਨੂੰ ਮੰਗਤੇ ਕੋਲੋਂ ਕਿਹੜੀ ਵਾਈਬ੍ਰੇਸ਼ਨ ਵੇਵਸ ਮਿਲਦੀਆਂ ਨੇ, ਜਦੋਂ ਮੰਗਤਾ ਹੁੰਦਾ ਹੈ ਉਹ ਕੁਦਮ ਸਾਰੇ ਕੁੱਤੇ ਇਕੱਠੇ ਹੋ ਕੇ ਉਹਨੂੰ ਵੇਖ ਕੇ ਭੌਂਕਣ ਲੱਗ ਪੈਂਦੇ ਆ। ਤੁਸੀਂ ਦੇਖਿਆ ਹੋਣਾ ਸਾਰੇ ਇਕੱਠੇ ਹੋ ਜਾਂਦੇ ਉਹਦੇ ਪਿੱਛੇ। ਉਹ ਵੀ ਫਿਰ ਕਰਦਾ ਕੀ, ਹੱਥ 'ਚ ਸੋਟੀ ਉਹਨੇ ਪਕੜੀ ਹੈ, ਸੋਟੀ ਖਲਾਉਂਦਾ ਜ਼ਰੂਰ ਹੈ, ਮਾਰਦਾ ਨਹੀਂ, ਪਰ ਧਿਆਨ ਉਹਦਾ ਉਸ ਘਰ ਵਿੱਚ ਰਹਿੰਦਾ ਜਿੱਥੋਂ ਮੰਗਣ ਗਿਆ ਹੈ। ਪਿੱਛੋਂ ਕੁੱਤੇ ਭੌਂਕ ਰਹੇ ਨੇ, ਅੱਗੋਂ ਦਰਵਾਜ਼ੇ ਤੇ ਖਲੋਤਾ ਖੈਰ ਮੰਗਦਾ ਪਿਆ ਹੈ, ਤੇ ਅੰਦਰੋਂ ਜਿਹੜਾ ਬੂਹਾ ਖੋਲਣ ਵਾਲਾ ਉਹਦਾ ਪਤਾ ਕੋਈ ਨਹੀਂ, ਉਹ ਕਿਤੇ ਨਸ਼ੇ 'ਚ ਨਾ ਹੋਵੇ, ਉਹ ਡਾਂਗ ਲੈ ਕੇ ਨਾ ਸਿਰ 'ਚ ਮਾਰਦੇ, ਇਸ ਤਰ੍ਹਾਂ ਵੀ ਕਈ ਵਾਰੀ ਹੁੰਦਾ। ਅਗਲੇ ਦਾ ਕੋਈ ਪਤਾ ਨਹੀਂ ਉਹਨੇ ਕੀ ਕਰਨਾ। ਇੰਨੀ ਮੈਂ ਇਹਨੂੰ ਮਾਰੀ ਬੈਠਾ ਹੈ, ਬੂਹੇ ਤੇ ਖਲੋਤਾ ਹੈ ਤੇ ਉਹਨੂੰ ਸੱਦ ਦੇਈ ਜਾਂਦਾ, ਤੈਨੂੰ ਰੱਬ ਇਹ ਦੇਵੇ, ਤੈਨੂੰ ਰੱਬ ਇਹ ਦੇਵੇ। ਪਰ ਗੁਰਮੁਖੋ, ਕੋਈ ਫਕੀਰ ਹੋਵੇ ਪਹੁੰਚਿਆ, ਉਹ ਸ਼ਬਦ ਕਹਿ ਦੇ ਤੇ ਗੱਲ ਵੱਖਰੀ, ਪਰ ਜਿਸ ਬੰਦੇ ਨੇ ਮੰਗਣਾ ਹੈ ਉਹ ਵੀ ਕਈ ਵਾਰੀ ਗਰੀਬੀ ਦੀਆਂ ਵੇਦਨਾ ਦੀਆਂ ਅੰਦਰ ਦੀਆਂ ਆਂਦਰਾਂ ਦੀਆਂ ਅਸੀਸਾਂ ਹੀ ਦਿੰਦਾ, ਰੱਬ ਤੈਨੂੰ ਬਹੁਤ ਕੋਈ ਦੇਵੇ। ਤੇ ਜੇ ਬੰਦਾ ਪੁੱਛੇ ਜੇ ਤੇਰੇ ਕਹਿਣ ਨਾਲ ਇਹਨੂੰ ਮਿਲ ਜਾਣਾ ਤੇ ਤੂੰ ਕਿਉਂ ਇਹ ਤੋਂ ਮੰਗਣ ਆਇਆ, ਤੂੰ ਕਿਉਂ ਨਹੀਂ ਰੱਬ ਤੋਂ ਮੰਗ ਲੈਂਦਾ? ਹਾਲਾਂ ਉਹਦੀ ਅਵਸਥਾ ਇਹ ਨਹੀਂ, ਪਰ ਉਹਦੀਆਂ ਆਂਦਰਾਂ ਜਿਹੜੀਆਂ ਨੇ ਗਰੀਬੀ ਕਰਕੇ ਵਿਲਕਦੀਆਂ ਨੇ। ਦਰਵਾਜ਼ਾ ਖੁੱਲਦਾ ਹੈ ਤੇ ਮਾਲਕ ਕਈ ਵਾਰੀ ਕਬੋਲ ਬੋਲਦਾ ਹੈ, ਭੈੜੇ ਸ਼ਬਦ ਅਪਸ਼ਬਦ ਕਹਿੰਦਾ ਹੈ, ਪਰ ਮੰਗਤਾ ਕਦੀ ਵੀ ਉਸ ਦੀ ਗਾਲ ਦਾ ਉੱਤਰ ਨਹੀਂ ਦਿੰਦਾ, ਕਦੀ ਉਸ ਦੇ ਕਬੋਲ ਦਾ ਉੱਤਰ ਨਹੀਂ ਦਿੰਦਾ। ਉਹ ਬੋਲੀ ਜਾਂਦਾ, ਉਹ ਮੰਗੀ ਜਾਂਦਾ ਹੈ। ਕਈ ਵਾਰੀ ਬੂਹੇ ਅੱਗੇ ਬੈਠ ਜਾਂਦਾ ਹੈ, ਮੈਂ ਬੇਨਤੀ ਕਰਨ ਲੱਗਾ ਆਪ ਤਿਆਗ। ਫਿਰ ਮਾਲਕ ਤਰਸ ਖਾ ਕੇ ਕਹਿੰਦਾ, ਯਾਰ ਇੰਨਾ ਢੀਠ ਬੰਦਾ, ਇਹ ਖੇਲਦਾ ਹੀ ਨਹੀਂ ਪਿਆ। ਸੱਚੀ ਮੁੱਚੀ ਢੀਠਤਾ ਤੋਂ ਬਿਨਾਂ ਗੁਰੂ ਕੋਲੋਂ ਮਿਲਦਾ ਵੀ ਕੁਛ ਨਹੀਂ। ਮਹਾਰਾਜ ਨੇ ਬਾਣੀ 'ਚ ਕਿਹਾ ਢੀਠ ਹੋਏ ਮੰਗੂ, ਇਹ ਸ਼ਬਦ ਵਰਤੇ ਨੇ, ਢੀਠ ਹੋ ਕੇ। ਜਦੋਂ ਢੀਠ ਹੋ ਕੇ ਮੰਗਦਾ ਹੈ, ਉਸ ਵਕਤ ਮਾਲਕ ਉਹਦੀ ਝੋਲੀ 'ਚ ਖੈਰ ਪਾ ਦਿੰਦਾ ਹੈ। ਤੇ ਭਾਈ ਜੀ ਕਹਿੰਦੇ ਆ, ਗੁਰਦਾਸ ਸਾਹਿਬ ਕਹਿੰਦੇ ਨੇ, ਭਾਈ ਸਿੱਖਾਂ, ਆਹ ਮੰਗਤਾ ਜਿਵੇਂ ਆਪਣੀ ਸਾਰੀ ਹਉਮੈ ਨੂੰ ਚਕਨਾ ਚੂਰ ਕਰਕੇ ਮਾਲਕ ਦੇ ਬੂਹੇ ਅੱਗੇ ਖਲੋ ਕੇ ਕਬੋਲ ਬੋਲ ਸਭ ਕੁਝ ਸੁਣੀ ਜਾਂਦਾ ਹੈ, ਪਰ ਮੰਗਣੋਂ ਨਹੀਂ ਹਟਦਾ। ਬਸ ਜਿਹੜਾ ਆਪਣੇ ਆਪ ਨੂੰ ਤਿਆਗ ਦਿੰਦਾ ਹੈ, ਉਹ ਮੰਗਤੇ ਦੀ ਤਰ੍ਹਾਂ ਗੁਰੂ ਦੇ ਦਰ ਤੇ ਬਹਿ ਜਾਂਦਾ ਹੈ, ਕਬੋਲ ਵੀ ਸਹਾਰਦਾ ਹੈ, ਸ਼ਬਦ ਵੀ ਸਹਾਰਦਾ ਹੈ, ਠੋਕਰਾਂ ਵੀ ਸਹਾਰਦਾ ਹੈ। ਢੀਠ ਬਣ ਕੇ ਬੈਠੇ ਦੀ ਝੋਲੀ ਵਿੱਚ ਖੈਰ ਜ਼ਰੂਰ ਪੈ ਜਾਂਦੀ ਹੈ। ਪਹਿਲੀ ਗੱਲ ਮੰਗਤੇ ਨੇ ਆਪਣਾ ਤਿਆਗਿਆ। ਦੂਸਰੀ, ਭਾਈ ਸਾਹਿਬ ਨੇ ਜਿਹੜੀ ਉਦਾਹਰਨ ਲਈ ਉਹ ਕੁੱਤੇ ਦੀ ਲਈ ਹੈ।
ਕੱਲ੍ਹ ਵੀ ਸੁਬਾਹ ਸ਼ਾਇਦ ਕਿ ਅੱਜ ਕੱਲ੍ਹ ਕੀਤੀ ਸੀ ਬੇਨਤੀ, ਹਮ ਭੀਖ ਕੇ ਭੇਖਾਰੀ ਤੇਰੇ, ਨਾਨਕ ਜਾਚਕ ਦਰ ਤੇਰਾ, ਪ੍ਰਭ ਤੁਧ ਨੂੰ ਮੰਗੈ ਦਾਨ। ਹਜ਼ੂਰ ਨੇ ਦੂਸਰਾ ਉਦਾਹਰਨ ਦਿੱਤਾ ਮੈਂ ਮਰਨ ਦਾ ਕੂਕਰ ਦਾ, ਕਿ ਕੁੱਤਾ ਉਹਦੀ ਕਿਵੇਂ ਮੈਂ ਮਰੀ ਹੈ, ਮਾਲਕ ਦੇ ਬੂਹੇ ਤੇ ਬੈਠਾ ਹੈ। ਕਈ ਵਾਰੀ ਮਾਲਕ ਆਪਣੇ ਕੁੱਤੇ ਨੂੰ ਪੈਰਾਂ ਦੇ ਠੁੱਡੇ ਮਾਰਦਾ ਹੈ, ਪਰ ਕੁੱਤਾ ਉਹਦੇ ਠੁੱਡਿਆਂ ਨੂੰ ਜਰ ਕੇ ਉਹਦਾ, ਅਹ, ਪੈਰ ਚੁੰਮੀ ਜਾਂਦਾ ਹੈ। ਕਈ ਵਾਰੀ ਉਹ ਠੁੱਡੇ ਮਾਰ ਕੇ ਬਾਹਰ ਕੱਢ ਦਿੰਦਾ ਹੈ। ਤੇ ਮੈਂ ਇੱਕ ਵਾਰ ਅਰਜ਼ ਕੀਤੀ, ਜਿਹੜਾ ਪਾਲਤੂ ਕੁੱਤਾ ਹੈ ਭਾਵੇਂ ਉਹ ਭੁੱਖਾ ਮਰ ਜਾਏਗਾ ਪਰ ਗੁਆਂਢੀ ਦੇ ਬੂਹੇ ਅੱਗੇ ਨਹੀਂ ਜਾਂਦਾ, ਮਾਲਕ ਦੇ ਗੇਟ ਅੱਗੇ ਬੈਠਾ ਇੰਤਜ਼ਾਰ ਕਰਦਾ ਹੈ ਤੇ ਜਦੋਂ ਬੂਹਾ ਖੁੱਲ੍ਹਦਾ ਹੈ ਇੱਕੋ ਦਮ ਮਾਲਕ ਦੇ ਪੈਰ ਚੁੰਮਣ ਲੱਗ ਪੈਂਦਾ, ਪੂੰਛ ਹਿਲਾ ਕੇ। ਭਾਈ ਸਾਹਿਬ ਕਹਿੰਦੇ ਆ ਕਿੰਨੀ ਕੁ ਇਹਦੀ ਮੈਂ ਮਰੀ ਹੋਵੇਗੀ ਵੀ, ਹੈ ਤਾਂ ਜਾਨਵਰ ਹੀ ਨਾ। ਆਪਣੇ ਮਾਲਕ ਦੀਆਂ ਠੁੱਡੇ ਖਾ ਕੇ ਵੀ ਮਾਲਕ ਦੇ ਬੂਹੇ ਤੋਂ ਉੱਠਦਾ ਹੀ ਨਹੀਂ ਪਿਆ, ਉੱਥੇ ਹੀ ਬੈਠਾ ਹੈ। ਤੇ ਮਾਲਕ ਦੀਆਂ ਅੱਖਾਂ ਭਰ ਆਉਂਦੀਆਂ ਉਸ ਕੂਕਰ ਨੂੰ ਦੇਖ ਕੇ ਇੱਕੋ ਦਮ ਸੱਚੀ ਮੁੱਚੀ ਉਹਨੂੰ ਪਿਆਰ ਕਰਕੇ ਦਰਵਾਜ਼ਾ ਖੋਲ੍ਹ ਕੇ ਆਪਣੇ ਘਰ ਵਿੱਚ ਵਾੜ ਲੈਂਦਾ ਹੈ। ਉਂਝ ਵੈਸੇ ਆਪਾ ਤਿਆਗਣ ਦੀਆਂ ਇਹ ਉਦਾਹਰਨਾਂ ਕੱਲ੍ਹ ਇੱਥੇ ਹੀ ਕਥਾ ਸੀ ਰੋਕ ਕੇ ਸਮਾਪਤੀ ਕੀਤੀ ਸੀ, ਟਾਈਮ ਹੋ ਗਿਆ ਸੀ ਉਦੋਂ। ਮੈਂ ਇੱਥੇ ਇੱਕ ਬੇਨਤੀ ਕੀਤੀ ਸੀ, ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਮ ਤਜਤ ਨੀ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਕਬੀਰ ਸਾਹਿਬ ਮਹਾਂਪੁਰਖ ਉਹਨਾਂ ਨੇ ਆਪਣਾ ਨਾਮ ਹੀ ਆਪੇ ਰੱਖ ਲਿਆ, ਆਮ ਕੁੱਤਾ ਸ਼ਬਦ ਨਹੀਂ ਵਰਤਿਆ, ਉਹਨਾਂ ਤੇ ਆਪਣਾ ਨਾਮ ਮੋਤੀ ਰੱਖ ਲਿਆ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦਾ ਪਵਿੱਤਰ ਸ਼ਲੋਕ ਹੈ, ਕਬੀਰ ਕੂਕਰ ਰਾਮ ਕੋ ਮੁਤੀਆ, ਮੇਰਾ ਨਾਮ ਮੋਤੀ ਹੈ, ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੇ ਖਿੰਚੈ ਤੈ ਜਾਉ, ਜਿੱਧਰ ਤੂੰ ਖਿੱਚੇਗਾ ਮੈਂ ਉਧਰ ਜਾਵਾਂਗਾ। ਮਹਾਰਾਜ ਕਹਿੰਦੇ ਕੂਕਰ ਵੀ ਸਿਦਕ ਨਾਲ ਬੈਠ ਜਾਂਦਾ ਹੈ ਤੇ ਸੱਚਮੁੱਚ ਜਿਹੜਾ ਮੁਰੀਦ ਹੈ ਉਹ ਕੁੱਤੇ ਦੀ ਤਰ੍ਹਾਂ ਆਪਣਾ ਆਪ ਮਾਰ ਕੇ ਮਾਲਕ ਦੇ ਬੂਹੇ ਅੱਗੇ ਬਹਿੰਦਾ ਹੈ। ਇਹਨੂੰ ਨੀਵੇਂ ਪੱਧਰ ਦੀ ਉਦਾਹਰਨ ਨਾ ਲੈਣਾ। ਮਹਾਰਾਜ ਨੇ ਕਿਹਾ ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗੈ ਬਦਨ ਪਸਾਰ। ਗੁਰੂ ਨਾਨਕ ਸਾਹਿਬ ਦੇ ਬਚਨ ਨੇ ਏਤੇ ਕੂਕਰ ਹਉ ਬੇਗਾਨਾ ਭੌਂਕਾਂ ਇਸ ਤਨ ਤਾਈਂ। ਇਹਦੇ ਅਰਥ ਹੋਰ ਨੇ, ਹੈ ਤਾਂ ਵੀ ਸਮਰਪਣ ਹੀ ਨਾ ਜੀ, ਪਰ ਇਸ ਵਿੱਚ ਹਉਮੈ ਦਾ ਜੇ ਸਿਮਰਨ ਹੈ, ਇੱਕ ਸ਼ਬਦ ਵਰਤਿਆ ਭੌਂਕੈ ਆਗੈ ਬਦਨ ਪਸਾਰ, ਪਰ ਇਹਦੇ ਵਿੱਚ ਸ਼ਬਦ ਵਰਤਿਆ ਭੌਂਕਾਂ ਇਸ ਤਨ ਤਾਈਂ। ਫਰਕ ਹੈ ਦੋਨਾਂ 'ਚ। ਇਹ ਫਰਕ ਇਹ ਵੇ, ਪਹਿਲਾ ਸੀ ਮੈਂ ਤੇਰੇ ਬੂਹੇ ਅੱਗੇ ਖਲੋ ਕੇ ਤੇਰੀ ਖਾਤਰ ਭੌਂਕਣਾ, ਤੇਰੇ ਬੂਹੇ ਤੇ ਪੁਕਾਰ ਰਿਹਾ, ਤੇ ਦੂਜੇ ਵਿੱਚ ਕਹਿੰਦੇ ਨੇ ਭੌਂਕਾਂ ਇਸ ਤਨ ਤਾਈਂ। ਇਹਦਾ ਅਰਥ ਹੋ ਗਿਆ ਮੈਂ ਆਪਣੇ ਤਨ ਲਈ ਭੌਂਕਣਾ ਹਾਂ। ਇਹਦਾ ਮਤਲਬ ਕੀ ਹੈ? ਇੱਥੇ ਸਤਿਗੁਰੂ ਨੇ ਸਿਮਰਨ ਦੀ ਸ਼ੁਭ ਗੁਣ ਦੀ ਹਉਮੈ ਨੂੰ ਵੀ ਜੜ੍ਹੋਂ ਪੱਟ ਕੇ ਰੱਖ ਦਿੱਤਾ। ਇਹਦੇ ਅਰਥ ਬੜੇ ਸੋਹਣੇ ਕੀਤੇ ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਨੇ। ਉਹ ਕਹਿੰਦੇ ਜਦੋਂ ਕਿਤੇ ਆਮ ਕੁੱਤਾ ਦੂਸਰੇ ਪਾਸੇ ਜਾਂਦਾ ਹੈ, ਚਲੋ ਮੈਂ ਸਾਰੀਆਂ ਬਾਣੀ ਚੋਂ ਉਦਾਹਰਨਾਂ ਲੈ ਰਿਹਾ ਇਸ ਕਰਕੇ ਕਿ ਆਪ ਤਿਆਗ ਕੀ ਹੈ। ਉਹਨੂੰ ਉਸ ਮਹੱਲੇ ਦੇ ਕੁੱਤੇ ਇਕੱਠੇ ਹੋ ਕੇ ਭੌਂਕਣ ਲੱਗ ਪੈਂਦੇ ਆ, ਉਹ ਵਿਚਾਰਾ ਮੁਕਾਬਲਾ ਨਹੀਂ ਕਰ ਸਕਦਾ। ਫਿਰ ਉਹ ਕਰਦਾ ਕੀ, ਭੌਂਕਦਾ ਉਹ ਵੀ ਏ, ਅੱਗੋਂ ਪੈਣ ਦਾ ਯਤਨ ਕਰਦਾ ਹੈ।
ਉੱਥੇ ਮਹਾਰਾਜ ਕਹਿੰਦੇ ਨੇ ਇਹ ਬਗਾਨਾ ਦੇਸ਼ ਹੈ, ਬਗਾਨੀ ਜੂਹ ਹੈ, ਬ-, ਬਗਾਨਾ ਪਿੰਡ ਹੈ, ਤੇ ਸੱਚੀ ਮੁੱਚੀ ਉਹ ਕੁੱਤੇ ਮੈਨੂੰ ਵੱਢਣ ਆ ਗਏ ਨੇ, ਆ ਵਿਸ਼ੇ ਵਾਸ਼ਨਾ ਰੂਪੀ ਕੁੱਤੇ। ਇਹਨੂੰ ਮਹਾਰਾਜ ਨੇ ਕਿਹਾ ਏਕ ਸਵਾਨ ਦੋਇ ਸਵਾਨੀ ਨਾਲ ਭਲਕੇ ਭੌਂਕੈ ਸਦਾ ਬਿਆਲ। ਕਹਿੰਦੇ ਨੇ ਬਗਾਨਾ ਪਿੰਡ ਹੈ, ਕੁੱਤੇ ਮੈਨੂੰ ਇਕੱਠੇ ਹੋ ਕੇ ਵਾਸ਼ਨਾ ਲਈ ਭੌਂਕਦੇ, ਵਾਸ਼ਨਾ ਰੂਪੀ ਕੁੱਤੇ ਭੌਂਕਦੇ ਆ, ਪਰ ਕਹਿੰਦੇ ਨੇ ਜੇ ਮੈਂ ਉਹਨਾਂ ਦਾ ਮੁਕਾਬਲਾ ਕਰਨ ਲਈ ਭੌਂਕ ਰਿਹਾ ਤੇ ਮੈਂ ਤੇਰੇ ਤੇ ਕੀ ਅਹਿਸਾਨ ਕਰ ਰਿਹਾ, ਮੈਂ ਤਾਂ ਆਪਣੇ ਆਪ ਨੂੰ ਬਚਾਉਣ ਲਈ ਭੌਂਕ ਰਿਹਾ। ਇਹਦਾ ਮਤਲਬ ਜੇ ਮੈਂ ਅੰਮ੍ਰਿਤ ਵੇਲੇ ਉੱਠ ਕੇ ਕੂਕ ਕੂਕ ਕੇ ਤੇਰਾ ਨਾਮ ਜਪਣਾ, ਤੇਰੇ ਤੇ ਅਹਿਸਾਨ ਨਹੀਂ ਕਰਦਾ, ਮੈਂ ਇਸ ਕਰਕੇ ਕੁੱਤੇ ਦੀ ਤਰ੍ਹਾਂ ਭੌਂਕਣਾ, ਮੈਨੂੰ ਵਾਸ਼ਨਾ ਦੇ ਕੁੱਤੇ ਨਾ ਕਿਤੇ ਵੱਢ ਜਾਣ। ਇੱਥੇ ਅਰਥ ਹੋਰ ਨੇ, ਇੱਥੇ ਕੂਕਰ ਹਉ ਬੇਗਾਨਾ, ਮੈਂ ਇਸ ਵਿੱਚ ਬੇਗਾਨਾ ਹਾਂ, ਭੌਂਕਾਂ ਇਸ ਤਨ ਤਾਈਂ, ਆਪਣੇ ਤਨ ਲਈ ਤਾਈਂ, ਤਾਈਂ ਦਾ ਅਰਥ ਲਈ, ਮੈਂ ਆਪਣੇ ਤਨ ਲਈ ਭੌਂਕ ਰਿਹਾ ਹਾਂ, ਪਰ ਇੱਕ ਭਰੋਸਾ ਜ਼ਰੂਰ ਹੈ, ਭਗਤ ਹੀਣ ਨਾਨਕ ਜੇ ਹੋਏਗਾ ਤਾਂ ਖਸਮੈ ਨਾਉ ਨਾ ਜਾਈ। ਮੈਂ ਭਗਤੀ ਤੋਂ ਹੀਣਾ ਖਾਲੀ ਹੋ ਸਕਣਾ, ਪਰ ਮੇਰਾ ਖਸਮ ਤੂੰ ਹੈ। ਦੇਖੋ ਆਪਾਂ ਸਮਰਪਿਤ ਲਈ ਇਹ ਇੱਕ ਬਚਨ ਭਾਈ ਨੰਦ ਲਾਲ ਸਾਹਿਬ ਜਿਹੜਾ ਪੜ੍ਹਨੇ ਆਪਾਂ, ਲਾਲ ਸਗ ਏ ਲਾਲ ਸਗੇ ਗੁਲਾਮ ਏ ਗੁਰੂ, ਗੁਰੂ ਗੋਬਿੰਦ ਸਿੰਘ। ਪਰ ਉਂਝ ਅੰਮ੍ਰਿਤ ਕੀਰਤਨ ਲਿਖਿਆ ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਫਾਰਸੀ ਜਦੋਂ ਲਿਖਦੇ ਆ ਉਦੋਂ ਗੁਲਾਮ ਏ ਗੁਰੂ ਗੋਬਿੰਦ ਸਿੰਘ ਲਿਖਦੇ। ਖੈਰ ਚਲੋ ਆਪਾਂ ਸਿੱਧੇ ਜਿਹੇ ਸ਼ਬਦ ਲੈ ਲਈਏ। ਕੱਲ੍ਹ ਵੀ ਭਾਈ ਸਾਹਿਬ ਜੀ ਭਾਈ ਨੰਦ ਲਾਲ ਸਾਹਿਬ ਦਾ ਜ਼ਿਕਰ ਚੱਲਿਆ ਕਵੀ ਦਰਬਾਰ ਵਿੱਚ, ਕਪੂਰ ਫੈਮਿਲੀ ਵੱਲੋਂ ਜੇ ਪ੍ਰੋਗਰਾਮ ਸੀ ਤੇ ਭਾਈ ਸਾਹਿਬ ਜੀ ਦੀ ਅੰਸ ਬੰਸ ਵਿੱਚੋਂ ਸਨ ਜਿਹੜੇ ਬੋਲ ਰਹੇ ਸਨ। ਤੇ ਮੈਂ ਕੱਲ੍ਹ ਵੀ ਮਨ ਚ ਆਇਆ ਵੀ ਐਡਾ ਵੱਡਾ ਵਿਦਵਾਨ, ਸੱਚਮੁੱਚ ਉਹਨਾਂ ਦੇ ਬਰਾਬਰ ਕੋਈ ਵਿਦਵਾਨ ਨਹੀਂ। ਤੇ ਇਹੀ ਕਾਰਨ ਕਿ ਸਿੱਖਾਂ ਵਿੱਚ ਵਿਦਵਾਨ ਬਹੁਤ ਹੋਏ, ਕਵੀ ਬਹੁਤ ਹੋਏ, ਵਾਰਤਾਕਾਰ ਲਿਖਣ ਵਾਲੇ, ਸਾਖੀਆਂ ਵਾਲੇ ਬਹੁਤ ਹੋਏ, ਸਿਰਫ ਦੋ ਵਿਦਵਾਨ ਨੇ ਜਿਨ੍ਹਾਂ ਦੀ ਬਾਣੀ ਹਰਿਮੰਦਰ ਸਾਹਿਬ ਵਿੱਚ ਗਾਈ ਜਾਂਦੀ ਹੈ, ਇੱਕ ਭਾਈ ਗੁਰਦਾਸ ਜੀ, ਦੂਜੇ ਭਾਈ ਨੰਦ ਲਾਲ ਜੀ। ਈਵਨ ਕਿ ਜਿਹੜਾ ਵਾਹੋ ਵਾਹੋ ਗੋਬਿੰਦ ਸਿੰਘ ਹਰਿਮੰਦਰ ਸਾਹਿਬ ਨਹੀਂ ਗਾਇਆ ਜਾਂਦਾ, ਖਾਲਸਾ ਮੇਰੋ ਰੂਪ ਹੈ ਖਾਸ, ਇਹ ਵੀ ਹਰਿਮੰਦਰ ਸਾਹਿਬ ਨਹੀਂ ਗਾਇਆ ਜਾਂਦਾ। ਭਾਈ ਗੁਰਦਾਸ ਸਾਹਿਬ ਭਾਈ ਨੰਦ ਲਾਲ ਜੀ ਨੂੰ ਗਾਇਆ ਜਾਂਦਾ ਹੈ। ਭਾਈ ਨੰਦ ਲਾਲ ਸਾਹਿਬ ਕੱਲੇ ਸ਼ਾਇਰ ਨਹੀਂ, ਕੱਲੇ ਕਵੀ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦੀ ਇੰਨੀ ਬਖਸ਼ਿਸ਼ ਦੇ ਪਾਤਰ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਤੋਂ ਹੀ ਵੱਡੇ ਭਾਈ ਨੰਦ ਲਾਲ ਦੇ ਬੱਚੇ ਤਾਂ ਗੁਰੂ ਗੋਬਿੰਦ ਸਿੰਘ ਦੀ ਉਮਰ ਜਿੰਨੇ ਨੇ। ਐਡਾ ਵੱਡਾ ਵਿਦਵਾਨ ਉਮਰ ਕਰਕੇ, ਪਰ ਗੁਰੂ ਸਾਹਿਬ ਨੂੰ ਆਪਾਂ ਕਿੰਨਾ ਕੁ ਨਾ ਤਿਆਗ ਦਿੱਤਾ। ਤੇ ਸਭ ਤੋਂ ਵੱਡੀ ਮੈਨੂੰ ਬਖਸ਼ ਦਿਆ ਜੇ, ਜਿੰਨੀ ਵੱਡੀ ਬਿਮਾਰੀ ਹਉਮੈ ਦੀ ਗਿਆਨ ਦੀ ਹੈ ਨਾ, ਧਨ ਦੀ ਬਿਮਾਰੀ ਕੱਟੀ ਜਾ ਸਕਦੀ ਜੇ ਹਉਮੈ ਦੀ, ਯਾਦ ਰੱਖਿਓ। ਕਿਸੇ ਹੋਰ ਗੁਣ ਦੀ ਬਿਮਾਰੀ ਜਿਹੜੀ ਹਉਮੈ ਦੀ ਪੱਟੀ ਜਾ ਸਕਦੀ ਏ, ਪਰ ਗਿਆਨ ਦੀ ਬਿਮਾਰੀ ਇੰਨੀ ਹੰਕਾਰ ਦੀ ਭੈੜੀ ਏ ਜੀ, ਇਹ ਛੇਤੀ ਕੀਤਿਆਂ ਅੰਦਰ ਝੁਕਣ ਹੀ ਨਹੀਂ ਜਾਂਦੀ। ਇਹ ਨਾਮ ਵਾਲੇ ਅੱਗੇ ਵੀ ਤਰਕ ਕਰਕੇ ਕਹਿੰਦੀ ਹੈ ਕੀ ਤੁਕਾ ਬੋਲੀ ਜਾਂਦੇ ਨੇ ਤੇ ਸਮਝ ਹੀ ਕੋਈ ਨਹੀਂ। ਹਾਲਾਂਕਿ ਉਹਦੀ ਬੰਦਗੀ ਸਿਮਰਨ ਹੁੰਦਾ ਹੈ। ਮੈਂ ਬੇਨਤੀ ਕਰਾਂਗਾ, ਐਡਾ ਵੱਡਾ ਵਿਦਵਾਨ, ਤੇ ਮੇਰਾ ਖਿਆਲ, ਮੈਂ ਉਂਝ ਨਹੀਂ ਕੁਛ ਕਹਿ ਰਿਹਾ, ਕਿ ਭਾਈ ਸਾਹਿਬ ਭਾਈ ਨੰਦ ਲਾਲ ਤੇ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਜ਼ਫਰਨਾਮਾ ਰਚਨਾ ਭਾਈ ਸਾਹਿਬ ਨੇ ਸੁਣਾਈ ਕੋਣੀ ਹੈ ਵੀ ਫਾਰਸੀ ਹੈ। ਭਾਈ ਨੰਦ ਲਾਲ ਸਾਹਿਬ ਤੋਂ ਲੈ ਕੇ ਆ ਦੋ ਹਜ਼ਾਰ ਅਠਾਰਾਂ ਤੱਕ ਸਿੱਖਾਂ ਵਿੱਚ ਉਹਦੇ ਮੁਕਾਬਲੇ ਦਾ ਫਾਰਸੀ ਦਾ ਕੋਈ ਵਿਦਵਾਨ ਨਹੀਂ ਹੋਇਆ।
ਜੇ ਕੋਈ ਹੋਇਆ ਤੇ ਜ਼ਰੂਰ ਦੱਸਿਓ, ਕੋਈ ਉਸ ਦੇ ਮੁਕਾਬਲੇ ਦਾ ਹੈ? ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਇੱਕ ਵਾਰ ਕਿਹਾ, ਐਡਾ ਵੱਡਾ ਵਿਦਵਾਨ ਕਿ ਬਹਾਦਰ ਸ਼ਾਹ ਨੂੰ ਕੁਰਾਨ ਦੇ ਆਇਤ ਦੇ ਅਰਥ ਉਹ ਦੱਸ ਰਿਹਾ, ਤੇ ਆਪਾ ਇੰਨਾ ਕੁ ਤਿਆਗਿਆ, ਆਪਣੀ ਹਉਮੈ ਇੰਨੇ ਕੁ ਤਿਆਗੀ, ਉਹਦੇ ਵਰਗਾ ਵਿਦਵਾਨ ਕੋਈ ਨਹੀਂ, ਤੇ ਸਾਰਾ ਦਿਨ ਲੰਗਰ ਦੇ ਭਾਂਡਿਆਂ 'ਚ ਖਲੋਤਾ ਭਾਂਡੇ ਮਾਂਜੀ ਜਾਂਦਾ ਹੈ, ਚੁੱਲ੍ਹੇ ਅੱਗੇ ਖਲੋਤਾ ਲੱਕੜਾਂ ਡਾਹੀ ਜਾਂਦਾ ਹੈ। ਇਹਦਾ ਮਤਲਬ ਇੰਨਾ ਕੁ ਆਪਾ ਤਿਆਗ ਦਿੱਤਾ, ਉਮਰ ਕਰਕੇ ਵੀ ਵੱਡਾ, ਵਿਦਵਤਾ ਵੀ ਬਹੁਤ, ਆਪਣੀ ਹਉਮੈ ਨੂੰ ਮਸਲ ਕੇ ਰੱਖ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਲਈ ਉਹ ਸ਼ਬਦ ਕੀ ਵਰਤੇ ਨੇ? ਉਹ ਕਹਿੰਦੇ ਨੇ, ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਸਗ ਦਾ ਅਰਥ ਆਪ ਜਾਣਦੇ ਹੋ, ਫਾਰਸੀ 'ਚ ਕੁੱਤਾ। ਗੁਲਾਮ ਦਾ ਅਰਥ ਆਪ ਜਾਣਦੇ ਹੋ, ਸਮਰਪਣ ਹੋਇਆ। ਤੇ ਲਾਲ ਦਾ ਲਫ਼ਜ਼ੀ ਅਰਥ ਕਰਾਂਗੇ ਭਾਈ ਨੰਦ ਲਾਲ ਜੀ। ਭਾਈ ਨੰਦ ਲਾਲ ਜੀ ਬਚਨ ਕਰਦੇ ਆ, ਗੁਰੂ ਗੋਬਿੰਦ ਸਿੰਘ ਜੀ, ਮੈਂ ਆਪ ਜੀ ਦੇ ਦਰ ਦਾ ਕੁੱਤਾ ਹਾਂ। ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਦਾਖ ਦਾਰੇ ਨਾਮ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਮੇਰੇ ਮੱਥੇ ਤੇ, ਜਾਂ ਇਹ ਸ਼ਬਦ ਵਰਤੋ, ਮੇਰੇ ਗਲੇ 'ਚ।